ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ, ਇੱਕ ਬਹੁਤ ਹੀ ਦੁਖਦ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, ਸਤਲੁਜ ਦਰਿਆ ਦੇ ਕੰਢੇ ropar ਨੇੜੇ ਸਥਿਤ gurdwara tibbi sahib ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਨਿਮਿਤ ਭੋਗ ਅਤੇ ਅੰਤਿਮ ਅਰਦਾਸ ਮੌਕੇ ਇੱਕ ਏਅਰ ਕੰਡੀਸ਼ਨਰ ਦਾ ਕੰਪਰੈਸ਼ਰ ਫਟਣ ਕਾਰਨ ਇੱਕ ਸ਼ਰਧਾਲੂ ਔਰਤ ਦੀ ਮੌਤ ਹੋ ਗਈ, ਜਦੋਂ ਕਿ 9 ਹੋਰ ਸ਼ਰਧਾਲੂ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚੋਂ ਇੱਕ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਮ੍ਰਿਤਕਾ ਦੀ ਪਛਾਣ ਕਸ਼ਮੀਰ ਕੌਰ, ਉਮਰ 62 ਸਾਲ, ਵਾਸੀ ਹਰਗੋਬਿੰਦ ਨਗਰ ਰੂਪਨਗਰ ਦੱਸੀ ਜਾ ਰਹੀ ਹੈ। ਗੰਭੀਰ ਰੂਪ ਵਿੱਚ ਜ਼ਖਮੀ ਔਰਤ ਦੀ ਪਛਾਣ ਬਲਜੀਤ ਕੌਰ, ਪਿੰਡ ਭਲਿਆਣ ਵਜੋਂ ਹੋ ਗਈ ਹੈ, ਜਿਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ। ਗੁਰਦੁਆਰਾ ਸਾਹਿਬ ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਨਮਿਤ ਅੰਤਿਮ ਅਰਦਾਸ ਮੌਕੇ ਗੁਰਦੁਆਰਾ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਸੰਗਤ ਮੌਜੂਦ ਸੀ। ਇਸ ਦੌਰਾਨ ਅਚਾਨਕ ਹੀ ਇੱਕ ਸਟੈਂਡਿੰਗ ਏਅਰ ਕੰਡੀਸ਼ਨਰ ਦਾ ਕੰਪਰੈਸ਼ਰ ਫਟ ਜਾਂਦਾ ਹੈ ਅਤੇ ਅੱਗ ਦਾ ਭਾਂਬੜ ਮੱਚ ਜਾਂਦਾ ਹੈ ਤੇ ਸੰਗਤਾਂ ਵਿੱਚ ਭਗਦੜ ਮੱਚ ਜਾਂਦੀ ਹੈ। ਇਸ ਕਾਰਨ 10 ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫੌਰੀ ਰੂਪਨਗਰ ਦੇ ਪਰਮਾਰ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਇੱਕ ਔਰਤ ਕਸ਼ਮੀਰ ਕੌਰ ਦੀ ਮੌਤ ਹੋ ਗਈ। ਇੱਕ ਗੰਭੀਰ ਰੂਪ ਵਿੱਚ ਜ਼ਖਮੀ ਔਰਤ ਬਲਜੀਤ ਕੌਰ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ, ਜਦੋਂ ਕਿ ਬਾਕੀ ਜ਼ਖਮੀਆਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਜ਼ਿਕਰਯੋਗ ਹੈ, ਅੰਤਿਮ ਅਰਦਾਸ ਸਮੇਂ ਵੱਡੀ ਗਿਣਤੀ ਵਿੱਚ ਧਾਰਮਿਕ, ਸਮਾਜਿਕ ਤੇ ਸਿਆਸੀ ਆਗੂ ਵੀ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਸਨ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਕੀ ਹੋਇਆ ਸੀ ਉੱਥੇ, ਕੀ ਹਾਦਸਾ ਹੋਇਆ?
ਬਸ ਇਹ ਨਾ ਤਾਂ ਖੜਿਆ ਨਹੀਂ ਤਾਂ ਜਾਂਦਾ ਜੀ, ਉੱਥੇ ਆਪਣਾ ਕੂਲਰ ਦੇ ਕੋਲ ਬੈਠ ਗਏ ਇੱਕਦਮ।
ਕੀ ਹੋਇਆ ਸੀ ਉੱਥੇ, ਕਿਵੇਂ?
ਉੱਥੇ ਬਲਾਸਟ ਹੋਇਆ ਜੀ ਇੱਕਦਮ।
ਕੀ ਇਸ?
AC ਫਟਿਆ ਜੀ, ਪਤਾ ਨਹੀਂ ਕੀ ਇੱਕਦਮ ਹੋ ਗਿਆ ਜੀ, ਧੂੰਆਂ ਹੀ ਧੂੰਆਂ ਉੱਠ ਗਿਆ।
ਅੱਛਾ ਜੀ।
ਸਾਡਾ ਪਤਾ ਵੀ ਨਹੀਂ ਲੱਗਿਆ ਜੀ ਇੱਕਦਮ ਕੀ ਹੋ ਗਿਆ।
ਨਹੀਂ, ਅੱਗ ਇੰਨੀ ਕਿੰਨੀ ਕੁ ਅੱਗ ਸੀ ਜੀ ਜਿਹਨਾਂ ਵੀ ਇੰਨੇ ਬੰਦਿਆਂ ਨੂੰ ਉਹਨਾਂ ਨੇ ਚਪੇਟ 'ਚ ਲੈ ਲਿਆ?
ਹਾਂਜੀ।
ਅੱਛਾ, ਕਿੰਨਾ ਕੁ ਧਮਾਕਾ ਹੋ ਗਿਆ ਸੀ ਜਿਹੜਾ ਵੀ ਇੰਨੇ ਬੰਦੇ ਤੇ ਉੱਥੇ ਆ ਗਏ ਜਿਹੜੇ?
ਬਸ ਜੀ ਇੱਕਦਮ ਧੂੰਆਂ ਹੀ ਧੂੰਆਂ ਉੱਠ ਗਿਆ ਜਦ ਤਾਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੂਲਰ ਵਗੈਰਾ ਨੂੰ ਅੱਗ ਪਈ ਆ ਜੀ। ਭਿੰਦਰ ਕੌਰ ਆ ਜੀ।
ਠੀਕ।
ਸੱਚਖੰਡ ਵਾਸੀ ਬਾਬਾ ਖੁਸ਼ਹਾਲ ਸਿੰਘ ਜੀ ਦੀ ਅੰਤਿਮ ਅਰਦਾਸ ਸੀ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਾ ਕਹਿ ਸਕਦੇ ਹਾਂ ਆਪਾਂ ਹੜ੍ਹ ਆਇਆ ਹੋਇਆ ਸੀ ਉੱਥੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਮੈਂ ਵੀ ਸਵੇਰ 10 ਵਜੇ ਤੋਂ ਗੁਰੂ ਘਰ ਦੇ ਵਿੱਚ ਮੌਜੂਦ ਸੀਗਾ, ਜਿੱਥੇ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲਿਆਂ ਨੂੰ ਅੱਜ ਇਸ ਸਥਾਨ ਦੀ ਸੇਵਾ ਵੀ ਸੌਂਪੀ ਜਾਣੀ ਸੀ। ਇਸ ਸਮਾਗਮ ਦੇ ਵਿੱਚ ਇੱਕ AC ਦੇ ਵਿੱਚ ਬਲਾਸਟ ਹੋਣ ਕਰਕੇ ਇੱਕਦਮ ਵੱਡਾ ਧਮਾਕਾ ਹੋਇਆ। ਉਸ ਵਕਤ ਸੰਗਤ ਦੇ ਨਾਲ ਮੈਂ ਵੀ ਉੱਥੇ ਮੌਜੂਦ ਸੀਗਾ। ਕਾਫੀ ਵੱਡਾ ਉਹ ਧਮਾਕਾ ਸੀ, ਜਿਸ ਦੇ ਵਿੱਚ ਇਸ 11 ਜਿਹੜੇ ਕੁੱਲ ਜ਼ਖਮੀ ਹੋਏ ਆ, ਜਿਨ੍ਹਾਂ ਵਿੱਚੋਂ ਇੱਕ ਲੇਡੀਜ਼ ਹੈ, ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਲੇਡੀਜ਼ ਹੋਰ ਕ੍ਰਿਟੀਕਲ ਨੇ, ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ। ਬਾਕੀ ਸਾਰੇ ਜਿਹੜੇ 9 ਇੰਜਰਡ ਆ, ਬਿਲਕੁਲ ਤੰਦਰੁਸਤ ਨੇ। ਸਭ ਦਾ ਹਾਲ ਜਾਣਿਆ।
ਪਰਮਾਰ ਹਸਪੀਟਲ ਦੇ ਵਿੱਚ ਸਭ ਦਾ ਵਧੀਆ ਤਰੀਕੇ ਨਾਲ ਇਲਾਜ ਚੱਲ ਰਿਹਾ। ਸਾਰੇ ਜਿਹੜੇ ਆਊਟ ਆਫ ਡੇਂਜਰ ਨੇ। ਸਭ ਦਾ ਹਾਲ ਜਾਣਿਆ ਤੇ ਹਰ ਸੰਭਵ ਜਿਹੜੀ ਮਦਦ ਪ੍ਰਸ਼ਾਸਨ ਵੱਲੋਂ, ਬਾਬਾ ਜੀ ਵੱਲੋਂ, ਜਿਹੜੇ ਬਾਬਾ ਜੀ ਦੇ ਸੇਵਾਦਾਰ ਸਾਰੇ ਇੱਥੇ ਆਪ ਮੌਜੂਦ ਨੇ, ਪ੍ਰਸ਼ਾਸਨ ਸਾਰਾ ਇੱਥੇ ਮੌਜੂਦ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਕਿ ਜਿਨ੍ਹਾਂ ਨੂੰ ਰੈਫਰ ਕੀਤਾ ਗਿਆ ਇੱਕ ਹੋਰ ਲੇਡੀਜ਼ ਨੂੰ ਪੀਜੀਆਈ, ਉਹਨਾਂ ਨੂੰ ਲਗਭਗ 80% ਬਰਨ ਇੰਜਰੀਜ਼ ਹੈ। ਗੁਰੂ ਸਾਹਿਬ ਸਹਾਈ ਹੋਣਗੇ ਤੇ ਉਹ ਵੀ ਜਲਦ ਤੇ ਤੰਦਰੁਸਤ ਹੋਣਗੇ। ਹਜੇ it's too early. ਇਸ ਵਕਤ ਸਾਡਾ ਕੰਮ ਹੈ ਜੀ ਕਿ ਜਿਹੜੇ ਜ਼ਖਮੀ ਆ ਉਹ ਜਲਦ ਤੋਂ ਜਲਦ ਠੀਕ ਹੋਣ। ਦੋ ਪੇਸ਼ੈਂਟ ਆਈਸੀਯੂ 'ਚ ਨੇ ਪਰ ਤੰਦਰੁਸਤ ਨੇ, ਉਹਨਾਂ ਦੇ ਵਾਈਟਲਸ ਐਨ ਓਕੇ ਹੈ। ਉਹਨਾਂ ਨੂੰ 2-4 ਘੰਟੇ ਦੀ ਆਬਜ਼ਰਵੇਸ਼ਨ ਤੋਂ ਬਾਅਦ ਰੱਖ ਕੇ ਜਿਹੜਾ ਨਾਰਮਲ ਵਾਰਡ 'ਚ ਕਰ ਦਿੱਤਾ ਜਾਊਗਾ ਤੇ ਪੀਜੀਆਈ ਵਾਲੇ ਦੇ ਉੱਤੇ ਵੀ ਅਸੀਂ ਜਿਹੜੇ ਨਜ਼ਰ ਰੱਖ ਰਹੇ ਹਾਂ।
ਅੱਜ ਆਫਟਰਨੂਨ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਫਾਇਰ ਬ੍ਰੇਕ ਦੀ ਇਨਸੀਡੈਂਟ ਹੋਈ ਹੈ, ਉਹਦੇ ਰਿਗਾਰਡਿੰਗ ਸਾਡੇ ਕੋਲ ਅਰਾਊਂਡ ਟੋਟਲ 12 ਪੇਸ਼ੈਂਟਸ ਆਏ ਸੀਗੇ। ਟੋਟਲ 12 ਪੇਸ਼ੈਂਟ ਸਾਡੇ ਕੋਲ ਆਏ ਸੀਗੇ, ਜਿਹੜੇ ਮੋਸਟਲੀ ਬਰਨ ਵਾਲੇ ਪੇਸ਼ੈਂਟ ਸੀਗੇ। ਇਹਨਾਂ ਦੇ ਵਿੱਚੋਂ ਇੱਕ ਪੇਸ਼ੈਂਟ ਜੋ ਕਸ਼ਮੀਰ ਕੌਰ ਹੈ, ਵਾਈਫ ਆਫ ਸ਼ਮਸ਼ੇਰ ਸਿੰਘ, ਹਰਗੋਬਿੰਦ ਨਗਰ ਨੂੰ ਬਿਲੋਂਗ ਕਰਦੇ ਆ। ਇਹ ਐਕਚੁਅਲੀ 100% ਬਰਨ ਦੇ ਨਾਲ ਆਏ ਸੀ। ਇਹਨਾਂ ਦੇ second degree, third degree, almost 90 plus, 90% plus burn ਸੀਗੇ। ਇਹ ਪੇਸ਼ੈਂਟ ਬੜੀ ਸੀਰੀਅਸ ਕੰਡੀਸ਼ਨ ਦੇ ਵਿੱਚ ਆਇਆ ਸੀਗਾ। ਬੀਪੀ, ਪਲਸ ਇਹਨਾਂ ਦੇ ਬੀਪੀ ਰਿਕਾਰਡੇਬਲ ਨਹੀਂ ਸੀਗਾ। ਸੋ ਅਨਫੋਰਚੂਨੇਟਲੀ ਅਸੀਂ ਸਾਰੀ ਐਫਰਟਸ ਇਹਨਾਂ ਦਾ ਰਿਸਸਸੀਟੇਸ਼ਨ ਕਰਨ ਦੇ ਬਾਵਜੂਦ ਵੀ ਇਹਨਾਂ ਨੂੰ ਬਚਾ ਨਹੀਂ ਸਕੇ ਹਾਂ ਐਂਡ ਇਹ ਪੇਸ਼ੈਂਟ ਇੱਥੇ ਐਕਸਪਾਇਰ ਹੋ ਗਿਆ ਤੇ ਅਸੀਂ ਇਸ ਪੇਸ਼ੈਂਟ ਨੂੰ ਡਿਕਲੇਅਰ ਕਰ ਦਿੱਤਾ ਹੈ। ਇੱਕ ਹੋਰ ਪੇਸ਼ੈਂਟ ਸੀਗਾ ਬਲਜੀਤ ਕੌਰ, 60 ਈਅਰ ਫੀਮੇਲ ਹੈਗੇ ਆ। ਇਹ ਹੈਗੇ ਵਾਈਫ ਆਫ ਨਰਿੰਦਰ ਸਿੰਘ, ਬਲਟਾਨ ropar ਤੋਂ, ਪਿੰਡ ਤੋਂ ਪਲਿਆਨ ropar ਤੋਂ ਹੈਗੇ ਆ। ਇਹ ਪੇਸ਼ੈਂਟ ਦੇ ਵੀ ਕਾਫੀ ਬਰਨ ਸੀਗੇ, second degree, third degree, more than 56, more than 60% burn ਸੀਗੇ। ਇਹ ਪੇਸ਼ੈਂਟ ਨੂੰ ਕੰਪਲੀਟ ਰਿਸਸਸੀਟੇਸ਼ਨ ਕਰਨ ਤੋਂ ਬਾਅਦ ਜੋ ਵੀ ਇਹਨਾਂ ਦੀ ਜੋ ਐਮਰਜੈਂਸੀ ਟਰੀਟਮੈਂਟ ਸੀਗੀ, ਜੋ ਆਈਵੀ ਫਲੂਇਡ ਵਗੈਰਾ, ਐਂਟੀਬਾਇਓਟਿਕਸ ਵਗੈਰਾ ਲਗਾ ਕੇ, ਡਰੈਸਿੰਗ ਕਰਕੇ ਅਸੀਂ ਇਹਨਾਂ ਨੂੰ further higher centre, PGI burn centre refer ਕਰ ਦਿੱਤਾ ਹੈ। ਇਸ ਤੋਂ ਇਲਾਵਾ ਜਿਹੜੇ ਬਾਕੀ 10 ਪੇਸ਼ੈਂਟਸ ਹੈਗੇ ਆ, ਉਹਨਾਂ ਦੇ ਵਿੱਚ ਮਾਈਨਰ ਬਰਨਸ ਨੇ, ਕੋਈ ਇਸ ਤਰ੍ਹਾਂ ਦਾ ਮੇਜਰ ਬਰਨ ਨਹੀਂ ਹੈ ਔਰ ਆਲਮੋਸਟ ਸਾਰੇ ਪੇਸ਼ੈਂਟ ਸਟੇਬਲ ਨੇ। ਇਹਨਾਂ ਚੋਂ ਇੱਕ ਪੇਸ਼ੈਂਟ ਹੈਗੇ ਆ ਪਰਮਜੀਤ ਕੌਰ, ਜਿਨ੍ਹਾਂ ਨੂੰ ਆਈਸੀਯੂ ਦੇ ਵਿੱਚ ਰੱਖਿਆ ਗਿਆ ਕਿਉਂਕਿ ਉਹ ਥੋੜਾ ਸਫੋਕੇਸ਼ਨ ਕਰਕੇ, ਸਟੈਂਪੀਡ ਹੋਣ ਕਰਕੇ ਉਹਨਾਂ ਦਾ ਥੋੜਾ ਜਿਹਾ ਮਤਲਬ ਬਰੀਥਿੰਗ ਦੇ ਵਿੱਚ ਪ੍ਰੋਬਲਮ ਆ ਰਹੀ ਸੀ। ਉਹਨਾਂ ਨੂੰ ਅਸੀਂ ਆਈਸੀਯੂ ਦੇ ਵਿੱਚ ਰੱਖਿਆ ਔਰ ਬਾਕੀ ਸਾਰੇ ਪੇਸ਼ੈਂਟ ਸਟੇਬਲ ਨੇ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜਨਰਲ ਵਾਰਡ ਦੇ ਵਿੱਚ ਰੱਖਿਆ। ਤੋ ਮੋਸਟ ਲਾਈਕਲੀ ਇਹਨਾਂ ਨੂੰ ਇੱਕ ਦਿਨ ਦੀ ਆਬਜ਼ਰਵੇਸ਼ਨ ਤੋਂ ਬਾਅਦ ਅਸੀਂ ਡਿਸਚਾਰਜ ਕਰ ਦਾਂਗੇ, ਸਾਰੇ ਜੋ ਪੇਸ਼ੈਂਟ ਹੈਗੇ।